ਚਾਂਦਨੀ ਚੌਂਕ ਦਿੱਲੀ ਤੋਂ ਲੈ ਕਰਕੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਲਿਆ ਕੇ ਸ਼ੀਸ਼ ਭੇਟ ਕੀਤਾ, ਰਘੁਰੇਟੇ ਗੁਰੂ ਕੇ ਬੇਟੇ ਹੋਣ ਦਾ ਵਰ ਪ੍ਰਾਪਤ ਕਰਿਆ ਸੀ। ਉਹਨਾਂ ਦਾ ਸ਼ਹੀਦੀ ਸਥਾਨ। ਸੋ ਗੁਰੂ ਪਿਆਰਿਓ, Baba jivan Singh ji Guru Sahib ਦੇ ਬਚਪਨ ਦੇ ਮਿੱਤਰ ਆ, ਫੌਜਾਂ ਦੇ ਕਮਾਂਡਰ ਆ, ਧਰਮ ਦੇ ਭਰਾ ਆ। ਇਹ ਤਿੰਨੋਂ ਗੁਣ ਸਿਰਫ Baba jivan Singh ji 'ਚ ਹੈ ਸਿੱਖ History 'ਚ, ਜਿਹੜੇ ਕਿ ਗੁਰੂ ਸਾਹਿਬ ਨਾਲ ਨੇੜਤਾ ਰੱਖਦੇ ਆ। Baba jivan Singh ji ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜਨਮ ਤੋਂ ਲੈ ਕੇ ਸ਼ਹਾਦਤ ਤੱਕ ਸਾਥ ਨਹੀਂ ਛੱਡਿਆ। ਜੰਗਾਂ ਯੁੱਧਾਂ ਦੇ ਵਿੱਚ ਜਰਨੈਲ ਵਜੋਂ ਲੜੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਤੇਰਾਂ ਜੰਗਾਂ ਚਮਕੌਰ ਦੀ ਇਸ ਗੜ੍ਹੀ ਤੱਕ ਲੜੀਆਂ, ਫਤਿਹ ਕਰੀਆਂ। ਚੌਦਵੀਂ ਜੰਗ ਗੁਰੂ ਸਾਹਿਬ ਦੀ ਮੁਕਤਸਰ ਦੀ ਆ। Baba jivan Singh ji ਨੇ ਇੱਕੀ ਜੰਗਾਂ ਫਤਿਹ ਕਰੀਆਂ ਚਮਕੌਰ ਦੀ ਗੜ੍ਹੀ ਤੱਕ। ਬਾਈਵੀਂ ਜੰਗ ਚਮਕੌਰ ਗੜ੍ਹੀ ਦੀ ਲੜੀ ਹੈ। ਸੋ ਗੁਰੂ ਪਿਆਰਿਓ, ਛੇ ਪੋਹ ਸ਼ਾਮਾਂ ਵੇਲੇ ਗੁਰੂ ਸਾਹਿਬ ਨੇ ਆਨੰਦਗੜ੍ਹ ਦਾ ਕਿਲ੍ਹਾ ਖਾਲੀ ਕੀਤਾ ਸਿੰਘਾਂ ਦੀ ਸਹਿਮਤੀ ਦੇ ਨਾਲ। ਮਾਲ ਸਬਾਬ ਕੀਮਤੀ ਖਜ਼ਾਨਾ, ਹੱਥ ਲਿਖਤ ਬੀੜਾਂ, ਘੋੜੇ ਰੇੜੇ ਹਾਥੀਆਂ ਤੇ ਲੱਦਿਆ, ਅਰਦਾਸਾਂ ਸੁੱਧਾ ਸ਼ਾਮਾਂ ਵੇਲੇ ਆਨੰਦਗੜ੍ਹ ਕਿਲ੍ਹੇ ਨੂੰ ਆਖਰੀ ਫਤਿਹ ਬੁਲਾਈ ਹੈ। ਗੁਰੂ ਪਰਿਵਾਰ ਤੇ ਬਾਬਾ ਜੀਵਨ ਸਿੰਘ ਜੀ ਦਾ ਪਰਿਵਾਰ ਤਕਰੀਬਨ ਬਾਰਾਂ ਤੇਰਾਂ ਤਨ ਬਾਬਾ ਜੀਵਨ ਸਿੰਘ ਜੀ ਦੇ ਤਿਆਰ ਬਰ ਤਿਆਰ ਨਾਲ ਚੱਲ ਰਿਹਾ। ਸਭ ਤੋਂ ਅੱਗੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਦੇ ਨਾਲ, ਸਭ ਤੋਂ ਪਿੱਛੇ, ਕਿਉਂਕਿ ਸੈਂਸਿਟਿਵ ਮਾਹੌਲ ਸੀ ਪਿੱਛੇ ਵਾਲੇ ਪਾਸੇ, ਪਿੱਛੋਂ ਅਚਾਨਕ ਹਮਲਾ ਹੋ ਸਕਦਾ ਸੀ, ਗੁਰੂ ਸਾਹਿਬ ਨੂੰ ਪਤਾ ਸੀ, ਖਸਤਾ ਸੀ ਗੁਰੂ ਸਾਹਿਬ ਨੇ ਇਸ ਚੀਜ਼ ਦਾ, ਤਾਂ ਬਾਬਾ ਜੀਵਨ ਸਿੰਘ ਦੀ ਜ਼ਿੰਮੇਵਾਰੀ ਸਭ ਤੋਂ ਪਿੱਛੇ ਲਗਾਈ ਹੈ। Baba jivan Singh ji ਆਪਣੇ ਫਰਜ਼ੰਦਾਂ ਦੇ ਨਾਲ, ਜਿਨ੍ਹਾਂ 'ਚ ਚਾਰ ਪੁੱਤਰ ਹੈ, ਸੁੱਖਾ ਸਿੰਘ, ਸੇਵਾ ਸਿੰਘ, ਗੁਰਜਾਰ ਸਿੰਘ, ਗੁਰਦਿਆਲ ਸਿੰਘ, ਧਰਮ ਪਤਨੀ ਰਾਜ ਕੌਰ, ਮਾਤਾ ਪ੍ਰੇਮੋ ਜੀ, ਤਾਇਆ ਆਗਿਆ ਰਾਮ, ਸਹੁਰਾ ਸਾਹਿਬ ਸੁਜਾਨ ਸਿੰਘ ਤੇ ਛੋਟਾ ਭਰਾ ਸੰਗਤ ਸਿੰਘ, ਇਹ ਪਿੱਛੇ ਚੱਲੇ ਆ ਰਹੇ ਸੀ। ਸਰਸਾ ਕੰਢੇ ਪਹੁੰਚੇ ਹੈ। ਸਰਸਾ ਦੇ ਵਿੱਚ ਸਿੰਘਾਂ ਨੇ ਕੋਸ਼ਿਸ਼ ਕਰੀ ਹੈ, ਪਾਣੀ ਦਾ ਬਹਾਅ ਤੇਜ਼ ਸੀ ਕਿਉਂਕਿ ਨਵੰਬਰ ਦਸੰਬਰ ਦੇ ਦਿਨਾਂ 'ਚ ਬਾਰਿਸ਼ ਤੇਜ਼ਾਂ ਨਾਲ ਤੇਜ਼ੀ ਨਾਲ ਹੁੰਦੀ ਹੈ ਪਹਾੜਾਂ 'ਚ, ਪਾਣੀ ਇਸ ਪਾਸੇ ਹੀ ਵੱਧਦਾ। ਕੋਸ਼ਿਸ਼ ਕਰੀਏ ਪਰ ਪਾਰ ਨਾ ਕਰ ਸਕੇ। ਵੱਡਾ ਨੁਕਸਾਨ, ਮਾਲ ਸਵਾਬ, ਕੀਮਤੀ ਖਜ਼ਾਨਾ, ਹੱਥ ਲਿਖਤ ਬੀੜਾਂ, ਘੋੜੇ ਰੇੜੇ ਸਮੇਤ ਸਰਸਾ ਦੀ ਭੇਟ ਚੜ੍ਹ ਗਈ। ਤਾਂ ਪਾਤਸ਼ਾਹ ਨੇ ਰੁਕਣ ਦਾ ਨਿਰਣਾ ਲਿਆ। ਗੁਰੂ ਸਾਹਿਬ ਉੱਚੀ ਠੇਰੀ ਤੇ ਚੌਂਕੜਾ ਮਾਰ ਕੇ ਬੈਠੇ ਆ, ਬਾਕੀ ਸਿੰਘਾਂ ਨੂੰ ਕਿਹਾ ਸੁੱਖ ਲਓ, ਰਾਤ ਦਾ ਵੇਲਾ ਸੁੱਖ ਲਿਆ। ਸਵੇਰ ਹੋਈ, ਆਸਾ ਜੀ ਦੀ ਵਾਰ ਦਾ ਪਾਤਸ਼ਾਹ ਨੇ ਕੀਰਤਨ ਆਰੰਭਿਆ। ਤਾਂ ਅਚਾਨਕ ਮੁਗਲਾਂ ਨੇ ਉਹੀ ਗੱਲ ਜਿਹਦਾ ਡਰ ਸੀ, ਪਿੱਛੋਂ ਹਮਲਾ ਬੋਲਿਆ। ਗਹਿ ਗਹਿ ਜੰਗ ਹੋਈ, ਬਾਬਾ ਜੀਵਨ ਸਿੰਘ ਨੇ ਸਾਂਭੇ ਫਿਰ ਪਿੱਛੇ ਹੀ। ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਦੇ ਜੀ ਸ਼ਹੀਦ ਹੋਏ, ਜਿਨ੍ਹਾਂ 'ਚ ਗੁਲਜ਼ਾਰ ਸਿੰਘ, ਗੁਰਦਿਆਲ ਸਿੰਘ, ਧਰਮ ਪਤਨੀ ਰਾਜ ਕੌਰ, ਮਾਤਾ ਪ੍ਰੇਮੋ ਜੀ, ਤਾਇਆ ਆਗਿਆ ਰਾਮ ਸਰਸਾ ਦੇ ਕੰਢੇ ਜੰਗ ਕਰਕੇ ਸ਼ਹੀਦ ਹੋ ਗਏ।
ਪਰਿਵਾਰ ਗੁਰੂ ਸਾਹਿਬ ਦੇ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਗੁਰੂ ਸਾਹਿਬ ਦੇ ਮਹਿਲ ਬਵੰਜਾ ਕਮਰੇ 'ਚ ਪਵੀ। ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਚਾਲੇ ਪੈ ਗਏ। ਗੁਰੂ ਸਾਹਿਬ ਦੇ ਛੋਟੇ ਫਰਜ਼ੰਦ ਜ਼ੋਰਾਵਰ ਸਿੰਘ, ਫਤਿਹ ਸਿੰਘ, ਮਾਤਾ ਗੁਜਰੀ ਜੀ ਗੰਗੂ ਰਸੋਈਆ ਆਪਣੇ ਪਿੰਡ ਸਹੇੜੀ ਵੱਲ ਲੈ ਗਏ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ ਜੀ, ਚਾਲੀ ਸਿੰਘ ਹੈ, ਜਿਨ੍ਹਾਂ 'ਚ ਤਿੰਨ ਪਿਆਰੇ, ਪੰਜ ਪਿਆਰੇ ਸ਼ਾਮਲ ਹੈ। Baba jivan Singh ji ਦਾ ਪਰਿਵਾਰ ਹੈ। Baba jivan Singh ji ਦੇ ਦੋ ਵੱਡੇ ਪੁੱਤਰ ਸੁੱਖਾ ਸਿੰਘ, ਸੇਵਾ ਸਿੰਘ, ਸਹੁਰਾ ਸਾਹਿਬ ਸੁਜਾਨ ਸਿੰਘ, ਛੋਟਾ ਭਰਾ ਸੰਗਤ ਸਿੰਘ। ਰੋਪੜ ਬੂਰ ਮਾਜਰੇ ਹੁੰਦੇ ਹੈ। ਚਮਕੌਰ ਦੀ ਗੜ੍ਹੀ ਨੂੰ ਰੰਗ ਭਾਗ ਲਾਉਂਦੇ ਆ। ਪੌਣੇ ਪੰਜ ਕਿੱਲਿਆਂ 'ਚ ਗੜ੍ਹੀ ਸੀ, ਚਾਰ ਬੁਰਜ ਚਾਰੇ ਦਿਸ਼ਾਵਾਂ 'ਚ ਬਣੇ ਸੀ। ਆ ਰਸਤਾ ਹੈ ਗੜ੍ਹੀ ਦੇ ਅੰਦਰ ਆਉਣ ਦਾ। ਇੱਥੇ ਭਾਰੀ ਭਰਕਮ ਦਰਵਾਜ਼ੇ ਵਾਲਾ ਵੱਡਾ ਗੇਟ ਬਣਿਆ ਸੀ। ਗੇਟ ਦੇ ਉੱਤੇ ਬੁਰਜ ਬਣਿਆ ਸੀ, ਜਿਹਦਾ ਨਾਮ ਅੱਜ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਹੈ। ਪਾਤਸ਼ਾਹ ਕੇ ਸੁਭਾਇਮਾਨ ਹੋਏ ਹੈ। ਨਾਲ ਅਜੀਤ ਸਿੰਘ, ਜੁਝਾਰ ਸਿੰਘ ਜੀ, ਫੌਜਾਂ ਦੇ ਕਮਾਂਡਰ Baba jivan Singh ji ਨੂੰ ਹੁਕਮ ਹੋਇਆ ਗੁਰੂ ਸਾਹਿਬ ਦਾ ਕਿ ਤੁਸੀਂ ਇਸ ਪਾਸੇ ਜਰਨੈਲ ਜੀ ਆ ਕੇ ਮੋਰਚਾ ਬਣਾਓ। Baba jivan Singh ji ਵੀ ਮੋਰਚਾ ਬਣਾਇਆ, ਰਾਈਫਲਾਂ ਲੈ ਕੇ ਡਟ ਗਏ ਔਰ ਬਾਕੀ ਸਿੰਘਾਂ ਨੂੰ ਕਹੋ ਜਿੱਧਰ ਗੁਰਦੁਆਰਾ ਗੜ੍ਹੀ ਸਾਹਿਬ ਆ ਕੇ ਜਾਓ, ਸੁੱਖ ਲੋ, ਘੋੜੇ ਬੰਨੋ। ਉਸ ਪਾਸੇ ਸਿੰਘਾਂ ਨੇ ਘੋੜੇ ਬੰਨੇ, ਘੋੜੇ ਦੇ ਕਾਠੇ ਨੂੰ ਸਿਰਹਾਣੇ ਬਣਾ ਕੇ ਭੁੰਜੇ ਲੇਟ ਕੇ ਸੁੱਖ ਲਿਆ। ਸਤਿਗੁਰੂ ਨੇ ਮੌਕਾ ਮੌਕਾ ਪਰ ਸਿੰਘੋਂ ਕੋ ਸਜਾ ਦਿਆ, इस बुर्ज पे फसील पे पहरा लगा दिया, ये मोर्चा ऐसे उसे वो दमदमा दिया, सिंहों का एक पहाड़ गढ़ी को बना दिया। दीवार उधर चुस्त बरजा शेर डट गए, आगे बढ़े मुगल, पीछे बढ़ गए दस ਲੱਖ ਮੁਗਲ ਫੌਜ ਨੇ ਆ ਕੇ ਗੜ੍ਹੀ ਨੂੰ ਘੇਰਾ ਪਾਇਆ। ਤਿੰਨ ਜਰਨੈਲ ਚੱਲ ਕੇ ਆਏ, ਨਾਹਰ ਖਾਨ, ਅਲਪ ਖਾਨ ਤੇ ਖਵਾਜਾ ਮਰਦੂਦ। ਛੋਟੇ ਜਰਨੈਲ ਜ਼ਬਰਦਸਤ ਖਾਨ, ਗਨੀ ਖਾਨ, ਬੁਲੰਦ ਖਾਨ ਔਰ ਪਹਾੜੀ ਰਾਜੇ ਦੀਆਂ ਟੁਕੜੀਆਂ, ਰਾਜਾ ਕਨੌਰ, ਸ਼ਿਮਲਾ, ਪੱਟਾ, ਕਸੌਲੀ, ਜਿਹਨੇ ਇਧਰ ਪਹਾੜੀ ਰਾਜਾ ਬਾਜ ਧਾਰ ਦੇ ਰਾਜੇ ਪਹੁੰਚੇ ਆ। ਗੜ੍ਹੀ ਦੇ ਅੰਦਰ ਦੋ ਜਰਨੈਲ ਹੈ, ਗੁਰੂ ਸਾਹਿਬ ਆਪ ਡਿਵਾਈਨ ਸੁਪਰੀਮ ਕਮਾਂਡਰ, ਉਹਨਾਂ ਵੱਲੋਂ ਥਾਪੇ ਗਏ ਸੈਕੰਡ ਇਨ ਕਮਾਂਡ Baba jivan Singh ji, ਜੋ ਬਾਈ ਜੰਗਾਂ ਦੇ ਅਨੁਭਵੀ ਜੇਤੂ ਜਰਨੈਲ ਹੈ। ਪਾਤਸ਼ਾਹ ਨੇ ਯੁੱਧ ਦਾ ਆਗਾਜ਼ ਕੀਤਾ, ਪੰਜ ਪੰਜ ਕਰਕੇ ਜਥੇ ਚੜ੍ਹਦੇ ਪਾਸੇ ਮੈਦਾਨੇ ਜੰਗ 'ਚ ਭੇਜਣੇ ਸ਼ੁਰੂ ਕੀਤੇ। ਇੱਕ ਇੱਕ ਸਿੰਘ ਸੁਖਮਨੀ ਸਾਹਿਬ ਦਾ ਅੰਮ੍ਰਿਤ ਜਲ ਛਕਦਾ ਹੈ, ਸਬਰ, ਸੰਤੋਸ਼, ਭੁੱਖ ਪਿਆਸ, ਕਿਉਂਕਿ ਉਸ ਸਮੇਂ ਲੰਗਰ ਦਾ ਕੋਈ ਇੰਤਜ਼ਾਮ ਨਹੀਂ ਸੀ, ਨਾ ਬਾਹਰੋਂ ਆਣ ਦਿੱਤਾ ਇੱਕਦਮ ਮੁਗਲਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ, ਨਾ ਇਸ ਪਾਸੇ ਅੰਦਰ ਇੰਤਜ਼ਾਮ ਸੀ। ਇਸ ਸੁਖਮਨੀ ਸਾਹਿਬ ਦਾ ਅੰਮ੍ਰਿਤ ਜਲ ਛਕਦੇ ਆ ਸਿੰਘ, ਸਵਾ ਸਵਾ ਲੱਖ ਨਾਲ ਲੜਦੇ ਆ। ਫਿਰ ਅਜੀਤ ਸਿੰਘ ਜੀ ਦਾ ਜੱਥਾ, ਨਾਮ ਕਾ ਅਜੀਤ ਹੂੰ, ਜਿੱਤਿਆ ਨਹੀਂ ਜਾਵਾਂਗਾ, ਜਿੱਤਿਆ ਕਰ ਗਿਆ ਰਣ ਸੇ ਜਿੰਦਾ ਨਹੀਂ ਆਵਾਂਗਾ। ਪਿਤਾ ਜੀ, ਤੁਸਾਂ ਨੇ ਮੇਰਾ ਨਾਮ ਅਜੀਤ ਰੱਖਿਆ ਹੈ, ਮੈਂ ਜਿੱਤਿਆ ਨਹੀਂ ਜਾਊਂਗਾ। ਮੈਨੂੰ ਪਤਾ, ਮੈਨੂੰ ਇਹ ਚੀਜ਼ ਦਾ ਮਾਣ ਹੈ ਕਿ ਅੱਜ ਤੱਕ ਮੈਨੂੰ ਕੋਈ ਹਰਾ ਨਹੀਂ ਸਕਿਆ ਔਰ ਮੈਨੂੰ ਇਹ ਵੀ ਪਤਾ ਹੈ ਜੇ ਮੈਂ ਜਿੱਤਿਆ ਗਿਆ ਫਿਰ ਮੈਂ ਬਚਨ ਕਰਦਾ ਮੈਂ ਵਾਪਸ ਜਿੰਦਾ ਨਹੀਂ ਆਊਂਗਾ। ਆਪਣੇ ਪਿਤਾ ਨੂੰ ਕਹਿੰਦੇ ਆ, ਮੈਨੂੰ ਮੈਦਾਨੇ ਜੰਗ 'ਚ ਭੇਜੋ, ਮੈਂ ਇੰਤਜ਼ਾਰ ਨਹੀਂ ਕਰ ਸਕਦਾ, ਮੈਂ ਸਬਰ ਨਹੀਂ ਕਰ ਸਕਦਾ। ਤਾਂ ਗੁਰੂ ਸਾਹਿਬ ਨੇ ਸਤਾਰਾਂ ਸਾਲ ਕੁਝ ਮਹੀਨਿਆਂ ਦਾ ਵੱਡਾ ਲਾਲ ਅਜੀਤ ਤਿਆਰ ਬਰ ਤਿਆਰ ਕੀਤਾ ਹੈ। ਔਰ ਚੀਨੀ ਘੋੜੇ ਤੇ ਸਵਾਰ ਪਿਤਾ ਤੋਂ ਆਗਿਆ ਮੰਗਦੇ ਤਾਂ ਪਾਤਸ਼ਾਹ ਕਹਿਣ ਲੱਗੇ, ਬੇਟਾ ਬੈਠੋ, ਬੇਨਤੀ ਹੈ, ਦੋ ਚਾਰ ਮਿੰਟ ਲਈ ਇਤਿਹਾਸ ਸੁਣ ਲਓ ਬੈਠ ਕੇ। बेटा, ख्वाहिश है कि दल में तुझे तेग चलाते हुए देखें, इन आंखों से तुझे बर्छी खाते हुए देखें। ਪੁੱਤਰਾ, ਮੈਦਾਨੇ ਜੰਗ ਚ ਜਾਏਗਾ, ਤੀਰ ਵੱਜਣਗੇ, ਤੁਹਾਡੇ ਨੇਜੇ ਦਾ ਵਾਰ ਹੋਏਗਾ, ਛਾਤੀ ਵੀ ਨਹੀਂ ਜਾਏਗੀ। ਉਸ ਸਮੇਂ ਆਪਣਾ ਮੁਖ ਮੇਰੇ ਵੱਲ ਕਰਨਾ, ਮੈਂ ਤੇਰੇ ਚਿਹਰੇ ਦਾ ਨੂਰ ਦੇਖਣਾ। ਸੱਤ ਵਚਨ ਕਹਿ ਕੇ ਟੁੱਟ ਕੇ ਮੁਗਲਾਂ ਤੇ ਪੈ ਗਏ।
ਚਾਰ ਸਿੰਘ ਹੋਰ ਨਾਲ ਹੈ, ਜਿਹਦੇ ਤਿੰਨ ਪਿਆਰੇ ਸ਼ਾਮਲ ਹੈ। ਐਸੀ ਕਿਰਪਾਨ ਚਲਾਈ, ਸਰਾਸਰ ਰੋੜੇ ਫਿਰਦੇ, ਜਿਸ ਪਾਸੇ ਜਾਂਦੇ ਫੜਦੇ ਕੱਢਦੇ, ਕਿਸੇ ਹਾਕਮ ਜਰਨੈਲ ਹਿੰਮਤ ਨਹੀਂ ਅਜੀਤ ਸਿੰਘ ਜੀ ਦੇ ਘੋੜੇ ਨੂੰ ਡੱਕ ਸਕਣ ਸ਼ਿਵ ਦੇ ਪਾਸੇ। ਅਲਪ ਖਾਨ ਏਸ਼ੀਆ ਦਾ ਜਰਨੈਲ ਹੈ, ਕਦੇ ਹਰੇ ਹੀ ਨਹੀਂ। ਅਲਪ ਖਾਨ ਨਾਲ ਟੱਕਰ ਹੋਈ ਆ, ਹਾਥੀ ਤੇ ਸਵਾਰ ਹੈ, ਸਿਰ ਤੋਂ ਲੈ ਕੇ ਪੈਰਾਂ ਤੱਕ ਲੋਹੇ ਦੇ ਕਵਚ ਮੜਿਆ, ਸਜੋ ਚ ਜਕੜਿਆ। ਅਜੀਤ ਸਿੰਘ ਜੀ ਨੂੰ ਲਲਕਾਰਦਾ, ਹਾਥੀ ਨੂੰ ਰੋਕਦਾ, ਹਾਥੀ ਨੂੰ ਅੱਗੇ ਕਰਕੇ ਅਜੀਤ ਸਿੰਘ ਜੀ ਦੇ ਘੋੜੇ ਨੂੰ ਡੱਕ ਕੇ ਕਹਿੰਦਾ ਕਿ ਅਜੀਤ ਸਿੰਘ, ਮੈਂ ਤੇਰੇ ਕਿੱਸੇ ਸੁਣਿਆ, ਤੂੰ ਤਿੰਨ ਜੰਗਾਂ ਜਿੱਤੀਆਂ, ਮੈਂ ਅਲਪ ਖਾਨ ਮੈਂ ਅੱਜ ਤੱਕ ਕੋਈ ਜੰਗ ਨਹੀਂ ਹਰਿਆ, ਪਤਾ ਨਹੀਂ ਕਿੰਨੇ ਜਰਨੈਲ ਮੈਂ ਮੌਤ ਦੇ ਘਾਟ ਉਤਾਰਿਆ। ਤੂੰ ਆ ਮੇਰੇ ਨਾਲ ਦੋ ਹੱਥ ਕਰ, ਮੈਂ ਤੇਰੇ ਪਿਤਾ ਨੂੰ ਦਿੱਲੀ ਦਰਬਾਰ ਜਿੰਦਾ ਜਾਂ ਮੁਰਦਾ ਪੇਸ਼ ਕਰਨਾ, ਮੈਂ ਕਿੱਦਾਂ ਕਰਕੇ ਆਇਆ। ਤਾਂ ਅਜੀਤ ਸਿੰਘ ਜੀ ਇਸ ਗੱਲ ਸੁਣਦੇ ਸਾਰ ਜੋਸ਼ ਚ ਆ ਗਏ, ਕਹਿੰਦੇ ਅਲਪ ਖਾਨ ਆਪਣੀ ਜ਼ਬਾਨ ਨੂੰ ਲਗਾਮ ਦੇ, ਤੂੰ ਖੁਦ ਖੁਦਾ ਗੁਰੂ ਗੋਬਿੰਦ ਮੇਰੇ ਪਿਤਾ ਦੀ ਗੱਲ ਕਰਦਾ, ਤੂੰ ਪਹਿਲਾਂ ਮੇਰਾ ਤੇ ਇੱਕ ਵਾਰ ਚੱਕ। ਤਾਂ ਅਜੀਤ ਸਿੰਘ ਜੀ ਨੇ ਬੈਲੈਂਸ ਬਣਾਇਆ, ਘੋੜੇ ਦੀ ਕਾਠੀ ਤੇ ਖੜਿਆ, ਉਹ ਹਾਥੀ ਤੇ ਸਵਾਰ ਹੈ। ਅਜੀਤ ਸਿੰਘ ਜੀ ਨੇ ਨੇਜਾ ਧੂ ਕੇ ਯਾਦ ਕੀਤਾ ਆਪਣੇ ਉਸਤਾਦ ਸਰਦਾਰ Baba jivan Singh ji ਨੂੰ, ਜਿਨ੍ਹਾਂ ਤੋਂ ਸ਼ਾਸਤਰ ਵਿੱਦਿਆ ਦੇ ਗੁਣ ਲਏ ਹੈ। ਹਵਾ 'ਚ ਛਾਲ ਮਾਰੀ, ਇੰਨੀ ਜ਼ੋਰ ਕੇ ਨੇਜੇ ਦਾ ਵਾਰ ਕੀਤਾ, ਅਲਪ ਖਾਨ ਨੂੰ ਪਤਾ ਨਹੀਂ ਚੱਲਿਆ ਨੇਜਾ ਕਿੱਧਰੋਂ ਤੇ ਵੱਜਿਆ ਕਿੱਥੇ। ਜਦੋਂ ਛਾਤੀ 'ਚ ਖੂਨ ਦੇ ਫੁਹਾਰੇ ਫੁੱਟੇ, ਫਿਰ ਪਤਾ ਚੱਲਿਆ ਕਿ ਲੋਹੇ ਦੇ ਕਵਚ ਨੂੰ ਚੀਰ ਕੇ ਨੇਜਾ ਛਾਤੀ ਚੋਂ ਪਾਰ ਹੋ ਕੇ ਲੜਖੜਾਇਆ, ਤੜਫਿਆ, ਤੜਫ ਤੜਫ ਕੇ ਹਾਥੀ ਤੋਂ ਥੱਲੇ ਗਿਰਿਆ। ਬੜੀ ਦਰਦਨਾਕ ਮੌਤ ਹੋਈ ਆ, ਮੁਗਲਾਂ ਦੇ ਪੈਰ ਕੰਬ ਗਏ ਕਿ ਸਾਡਾ ਜਿਹੜਾ ਤਾਕਤਵਰ ਜਰਨੈਲ ਅਜੀਤ ਸਿੰਘ ਹੱਥੋਂ ਮਾਰਿਆ ਗਿਆ। ਖਵਾਜਾ ਮਰਦੂਦ ਦੂਜੇ ਹਾਥੀ ਤੇ ਸਵਾਰ ਸੀ, ਜਿਹਦਾ ਨਾਮ ਖਵਾਜਾ ਮਹਿਮੂਦ ਆ। ਗੁਰੂ ਸਾਹਿਬ ਨੇ ਨਵਾਂ ਨਾਮ ਦਿੱਤਾ ਖਵਾਜਾ ਮਰਦੂਦ, ਕਿਉਂਕਿ ਮਰਦੂਦਾਂ ਵਾਲੇ ਕੰਮ ਕੀਤੇ ਆ। ਜਦੋਂ ਜੰਗ ਸ਼ੁਰੂ ਹੋਇਆ ਤਾਂ ਪੌੜੀ ਲਾਈ ਆ, ਨਾਹਰ ਖਾਨ ਤੇ ਖਵਾਜਾ ਮਰਦੂਦ ਦੋਜੇ ਦੋਵੇਂ ਜਾਣੇ ਪੌੜੀ ਤੇ ਚੜ੍ਹੇ ਆ। ਗੁਰੂ ਸਾਹਿਬ ਨੇ ਭੱਥੇ ਚੋਂ ਤੀਰ ਕੱਢਿਆ, ਇੱਕ ਬਖਸ਼ਿਆ, ਸਿੱਧਾ ਜਾ ਕੇ ਮੱਥੇ 'ਚ ਵੱਜਿਆ ਨਾਹਰ ਖਾਨ ਦੇ, ਨਾਹਰ ਖਾਨ ਥੱਲੇ ਗਿਰਿਆ, ਮੌਤ ਹੋਈ ਆ। ਇੰਨਾ ਦਰਦਨਾਕ ਮੌਤ ਹੋਈ ਉਹਦੀ। ਖਵਾਜਾ ਮਹਿਮੂਦ ਡਰ ਕੇ ਪੌੜੀ ਦੀ ਕੰਧ ਤੋਂ ਛਾਲ ਮਾਰੀ ਹੈ, ਕੰਧ ਕੰਧ ਦੇ ਨਾਲ ਗੜ੍ਹੀ ਦੇ ਨਾਲ ਲੁਕਦਾ ਛਿਪਦਾ ਪਾਰ ਹੋ ਗਿਆ। ਪਾਤਸ਼ਾਹ ਨੇ ਜਫਰਨਾਮੇ 'ਚ ਦਰਜ ਕੀਤਾ ਹੈ, ਖਵਾਜਾ ਮਹਿਮੂਦ ਸਾਹਿਬ ਦੀ ਵਾਰ ਨਿਆਮਤ ਮੇ ਮਹਿਤਾ ਮਰਦ ਨਾ ਵਾਰ, ਕਿ ਔਰੰਗਜ਼ੇਬ ਤੇਰੇ ਜਰਨੈਲ ਮੈਂ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਨ੍ਹਾਂ ਤੇ ਤੈਨੂੰ ਮਾਣ ਸੀ, ਉਹ ਮੈਂ ਮਰਦੂਦਾਂ ਵਰਗੇ ਕੰਮ ਕਰਦੇ ਦੇਖਿਆ, ਉਹ ਮਰਦੂਦ ਨਿਕਲਿਆ, ਉਹ ਡਰ ਕੇ ਭੱਜ ਗਏ। ਜੇ ਉਹ ਮੇਰੇ ਨਾਲ ਲੜਦਾ ਤਾਂ ਇੱਕ ਤੀਰ ਮੈਨੂੰ ਵੀ ਬਖਸ਼ਣਾ ਸੀ, ਪਰ ਪਿੱਠ ਕਰਕੇ ਭੱਜਿਆ, ਮੈਂ ਛੱਡਤਾ, ਬਖਸ਼ਤਾ ਉਹਨੂੰ। ਔਰ ਗੁਰੂ ਪਿਆਰਿਓ, ਉਹ ਕਹਿੰਦਾ ਇਹ ਗੋਬਿੰਦ ਦਾ ਵੱਡਾ ਲਾਲ ਹੈ, ਇਹਨੇ ਨੁਕਸਾਨ ਵੱਡਾ ਕੀਤਾ, ਚਾਰੇ ਪਾਸੋਂ ਘੇਰ ਲੋ, ਬਚ ਕੇ ਨਾ ਜਾਏ, ਇੱਕਦਮ ਹਮਲਾ ਬੋਲੋ। ਫਿਰ ਅਜੀਤ ਸਿੰਘ ਜੀ ਘਿਰ ਗਏ, ਨੇਜਾ ਟੁੱਟ ਗਿਆ, ਕਿਰਪਾਨ ਕੱਢ ਕੇ ਲੜੇ ਆ, ਭੱਥਿਆਂ ਚੋਂ ਤੀਰ ਮੁੱਕ ਗਏ, ਅਸਤਰ ਸ਼ਸਤਰ ਸਮਾਪਤ ਹੋ ਗਏ। ਉਸ ਸਮੇਂ ਨਿਹੱਥਿਆਂ ਤੇ ਮਨ ਚਾਹੇ ਵਾਰ ਮੁਗਲਾਂ ਨੇ ਤਿੰਨ ਸੌ ਤੋਂ ਵੱਧ ਹੱਡ ਬਾਬਾ ਅਜੀਤ ਸਿੰਘ ਜੀ ਦੇ ਸਰੀਰ ਤੇ ਲਗਾਏ। ਆਖਰੀ ਸਮਾਂ ਇੱਧਰ ਮੁਖ ਕੀਤਾ ਗੜ੍ਹੀ ਵੱਲ, ਬੁਰਜ ਵੱਲ, ਜਿੱਥੇ ਤੁਸੀਂ ਸਜੇ ਹੋਏ ਆਪਣੇ ਪਿਤਾ ਉਸਤਾਦ ਸਰਦਾਰ ਬਾਬਾ ਜੀਵਨ ਸਿੰਘ, ਛੋਟੇ ਭਰਾ ਜੁਝਾਰ ਸਿੰਘ ਨੂੰ ਆਖਰੀ ਫਤਿਹ ਬੁਲਾਈ ਹੈ, ਸ਼ੀਸ਼ ਝੁਕਾਇਆ, ਪਾਤਸ਼ਾਹ ਹਸਤ ਕਮਲ ਉਠਾਇਆ, ਕਹਿੰਦੇ ਸ਼ਾਬਾਸ਼ ਪਿੱਦਰ, ਕਿਆ ਖੂਬ ਦਲੇਰੀ ਸੇ ਲੜੇ ਹੋ, ਹਾਂ ਲੜਤੇ ਕਿਉਂ ਨਹੀਂ ਗੋਬਿੰਦ ਕੇ ਗੁਰੂ ਕੇ ਫਰਜ਼ੰਦ ਚ ਬੜੇ। ਅਜੀਤ ਸਿੰਘ ਜੀ ਨੇ ਸ਼ੀਸ਼ ਝੁਕਾਇਆ ਤਾਂ ਕਿਸੇ ਬਦਬਖਤ ਨੇ ਨੇਜੇ ਦਾ ਵਾਰ ਪਿੱਠ 'ਚ ਕੀਤਾ ਜੋ ਛਾਤੀ ਤੱਕ ਪਹੁੰਚ ਗਿਆ। ਅਜੀਤ ਸਿੰਘ ਨੇ ਰੂਹ ਜ਼ਮੀਨ, ਜਿਹਦਾ ਨਾਮ ਪਿੰਡ ਕਤਲੌਰ, ਅੱਜ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ।
ਰਾਤ ਦਾ ਵੇਲਾ, ਯੁੱਧ ਵਿਰਾਮ ਹੋ ਗਿਆ, ਸਵੇਰ ਹੋਈ, ਫਿਰ ਯੁੱਧ ਦਾ ਆਗਾਜ਼ ਹੁੰਦਾ। ਤਾਂ ਜੁਝਾਰ ਸਿੰਘ ਜੀ ਪਾਤਸ਼ਾਹ ਦੇ ਸਨਮੁਖ ਹੱਥ ਜੋੜ ਕੇ ਖੜੇ ਹੋਏ ਆ, ਕਹਿਣ ਲੱਗੇ, ਪਿਤਾ ਜੀ, ਭਾਈ ਸੇ ਵਿਛੜ ਕੇ ਹਮੇਂ ਜੀਣਾ ਨਹੀਂ ਆਤਾ, ਖਾਣਾ ਨਹੀਂ, ਪੀਣਾ ਨਹੀਂ, ਸੌਣਾ ਨਹੀਂ ਪਾਤਾ। ਪਿਤਾ ਜੀ, ਸਾਰੀ ਰਾਤ ਵੱਡੇ ਵੀਰ ਬਗੈਰ ਨੀਂਦ ਕੋਈ ਨਹੀਂ ਆਈ, ਨਾ ਕੁਝ ਖਾਣ ਨੂੰ ਨਾ ਪੀਣ ਨੂੰ, ਹੁਣ ਮਨ ਨਹੀਂ ਕਰਦਾ ਜੀਣ ਨੂੰ। ਮੈਨੂੰ ਥਾਪੜਾ ਦਿਓ, ਮੈਨੂੰ ਸ਼ਸਤਰ ਸਜਾਓ, ਮੈਨੂੰ ਵੀ ਵੱਡੇ ਵੀਰ ਦੀ ਤਰ੍ਹਾਂ ਤਿਆਰ ਬਰ ਤਿਆਰ ਕਰਕੇ ਮੈਦਾਨੇ ਜੰਗ 'ਚ ਭੇਜੋ। ਤਾਂ ਗੁਰੂ ਸਾਹਿਬ ਨੇ ਚੌਦਾਂ ਸਾਲ ਦਾ ਲਾਲ ਜੁਝਾਰ ਆਪਣੇ ਹੱਥੀਂ ਤਿਆਰ ਬਰ ਤਿਆਰ ਕੀਤਾ। ਨੀਲੇ ਘੋੜੇ ਤੇ ਸਵਾਰ, ਆਪਣੇ ਕਮਰ ਕੱਸੇ ਵਾਲਾ ਖੰਜਰ, ਛੋਟੀ ਕਿਰਪਾਨ ਬਖਸ਼ੀ ਹੈ। ਉਹ ਜਿਹੜਾ ਖੰਜਰ ਬਖਸ਼ਿਆ ਸੀ, ਉਹ ਅੱਜ ਵੀ ਉਹ ਸਾਹਮਣੇ ਸੁਭਾਇਮਾਨ ਅੰਦਰਲੇ ਪਾਸੇ, ਚੜ੍ਹਦੇ ਪਾਸੇ ਇਸ਼ਾਰਾ ਹੋਇਆ। बेटा तुम हो पंथ के बेड़े के खवैया, सर भेंट करो तो आज चले धर्म की नैया, ले दे के तुम ही थे मेरे गुलशन के बकैया, लो सुधारो राह तकते हैं खुलत में भैया। ਤੇਰਾ ਭਰਾ ਸਵਰਗ ਚ ਰਾਹ ਤੱਕਦਾ, ਜਾਓ ਰੂਹੇ ਜ਼ਮੀਨ ਤੇ ਕਮਾਸਾਂ ਦਾ ਯੁੱਧ ਕਰਕੇ ਅਮਰਾ ਪਤ ਪਾਓ, ਸ਼ਹਾਦਤ ਦੀ ਅਵਧੀ ਮਾਣੋ ਸਿਰ ਦਿਓ। ਚਾਰ ਸਿੰਘ ਹੋਰ ਨਾਲ ਤਿਆਰ ਹੋਏ, ਜਿਹ ਚ Baba jivan Singh ji ਦੇ ਦੋ ਵੱਡੇ ਪੁੱਤਰ ਹੈ, ਸੁੱਖਾ ਸਿੰਘ, ਸੇਵਾ ਸਿੰਘ, ਸਹੁਰਾ ਸਾਹਿਬ ਸੁਜਾਨ ਸਿੰਘ ਤੇ ਛੋਟਾ ਭਰਾ ਸੰਗਤ ਸਿੰਘ। ਐਸੀ ਕਿਰਪਾਨ ਚਲਾਈ, ਸਰਾਂ ਸਰ ਫਿਰਦੇ ਤਿੰਨ ਕਿਲੋਮੀਟਰ ਚੌਂਚੇ ਭੈਣੇ ਦਾ ਬੀੜਾ ਚੜ੍ਹਦੇ ਪਾਸੇ ਬਾਕਮਾਲ ਜੰਗ ਕਰਕੇ ਹਜ਼ਾਰਾਂ ਮੁਗਲਾਂ ਨੂੰ ਮੌਤ ਦੇ ਘਾਟ ਉਤਾਰਦਿਆਂ ਅਨੇਕਾਂ ਫਟਕਾ ਕੇ ਜੁਝਾਰ ਸਿੰਘ ਜੀ ਨੇ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਬਨ ਕੇ ਬਗੁਲੇ ਆਗ ਕੇ प्यारे गुजर गए, दुश्मन फना के घाट उतारे गुजर गए, दशमेश जी की आंखों के तारे गुजर गए, एक एक करके खालसे सारे गुजर गए। जख्मों से सिंच के सूरमे जब चूर हो गए, तो गोविंद सर कटाने को मजबूर हो गए, सरकार सर कटाने को मजबूर हो गए। ਆਪੇ ਗੁਰੂ ਆਪੇ ਚੇਲਾ। ਜ਼ਿਆਦਾਤਰ ਬੀਬੀਆਂ ਜਦ ਪ੍ਰਭਾਤ ਫੇਰੀਆਂ ਹੁੰਦੀਆਂ ਨਾ, ਸ਼ਬਦ ਗਾਉਂਦੀਆਂ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਪ੍ਰਗਟਿਓ ਮਰਦ ਗੰਬੜਾ ਵਰਿਆਮ ਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਸ਼ਬਦ ਇੱਥੇ ਫਿਰ ਢੁਕਦੇ ਆ। ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਚੇਲਾ ਬਣੀ ਸਿੰਘਾਂ ਤੇ ਬੈਠ ਜਾਓ ਬੀਬੀ, ਦੋ ਮਿੰਟ ਦਾ ਸਮਾਂ। ਖੜੇ ਹੋਏ ਆ ਕਿ ਦਾਸ ਗੋਬਿੰਦ ਸਿੰਘ ਨੂੰ ਪੰਥ ਕੋ ਦਵੇ, ਮੈਂ ਜਗ੍ਹਾ ਤੇ ਸ਼ੀਸ਼ ਲਾਵਾਂ ਸੁਰਖਰੂ ਹੋਵਾਂ। ਉਲਟੋ ਆਪਾਂ ਸਿੰਘਾਂ ਨੇ ਗੁਰਮਤਾ ਕੀਤਾ, ਮੱਤਾ ਸੂਤ ਕੇ ਪਾਤਸ਼ਾਹ ਨੂੰ ਗੜ੍ਹੀ ਛੱਡਣ ਲਈ ਕਿਹਾ। ਸਿੰਘਾਂ ਦੇ ਕਹਿਣ ਤੇ ਫਿਰ ਨਾ ਚਾਹੁੰਦੇ ਪਾਤਸ਼ਾਹ ਗੜ੍ਹੀ ਛੱਡਣ ਲਈ ਰਾਜੀ ਹੋ ਗਏ। ਤਾਂ ਫਿਰ ਪਤਾ ਹੈ ਕਿ ਇਸ ਸਮੇਂ ਹੁਣ ਜੰਗ ਸੱਤ ਅੱਠ ਲੱਖ ਮੁਗਲ ਹੈ, ਜਰਨੈਲ ਦੀ ਲੋੜ ਹੈ ਜਿਹੜੇ ਲੜ ਸਕਦੇ ਹੋਣ, ਸਕਸ਼ਮ ਹੋਣ, ਲੱਖਾਂ ਤੇ ਭਾਰੂ ਪੈ ਸਕਦੇ ਹੋਣ। ਤਾਂ ਫਿਰ ਇੱਕੋ ਹੀ ਜਰਨੈਲ ਆ Baba jivan Singh ji, ਜਿਹੜੇ ਇੱਕੀ ਜੰਗਾਂ ਫਤਿਹ ਕਰ ਚੁੱਕੇ ਆ, ਮਹਾਕਾਲ ਜੰਗੀ ਜਰਨੈਲ। ਉਹਨਾਂ ਨੂੰ ਕਲਗੀ ਤੇ ਵਿਸ਼ਾਖਾ ਬਖਸ਼ਿਆ, ਸ਼ਸਤਰ ਸਜਾਏ, ਹੁਕਮ ਕੀਤਾ ਕਿ ਜਰਨੈਲ ਜੀ, ਮੇਰੀ ਜਗ੍ਹਾ ਤੁਸਾਂ ਜੰਗ ਕਰਨੀ ਆ, ਆਖਰੀ ਦਮ ਤੱਕ ਲੜਦੇ ਰਹਿਣਾ, ਮੁਗਲਾਂ ਦੇ ਹੱਥ ਨਹੀਂ ਆਉਣਾ, ਸ਼ਹਾਦਤ ਦਾ ਜਾਮ ਪ੍ਰਾਪਤ ਕਰਨਾ ਹੈ। ਇਸ ਜਗ੍ਹਾ ਤੇ ਹੁਣ ਤੁਸੀਂ ਮੇਰੀ ਜਗ੍ਹਾ ਸ਼ੀਸ਼ ਲਗਾਉਣਾ। ਪਾਤਸ਼ਾਹ ਨੇ ਕਲਗੀ ਤੇ ਵਿਸ਼ਾਖਾ ਮਾਣ ਬਖਸ਼ਿਆ। ਔਰ ਆਪ ਸਿੱਧੇ ਪਾਸੇ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਨਾਲ ਹੈ। ਖਵਾਜਾ ਮਰਦੂਦ ਮੁਗਲ ਸੈਨਾ ਲਲਕਾਰ ਦੇ ਵੰਗਾਰ ਦੇ ਰਾਏਪੁਰ ਪਿੰਡ ਪਹੁੰਚੇ, ਡੇਢ ਕਿਲੋਮੀਟਰ। ਇੱਧਰ ਪਾਤਸ਼ਾਹ ਨੇ Baba jivan Singh ji ਨੇ ਚੋੜ ਲਾਈ ਨਗਾਰੇ, ਉਧਰ ਗੁਰੂ ਸਾਹਿਬ ਨੇ ਛੱਡੇ ਜੈਕਾਰੇ। ਰਾਏਪੁਰ ਪਿੰਡ ਬੀਬੀ ਸ਼ਰਨ ਕੌਰ ਦਾ ਪਿੰਡ, ਅੱਠ ਜੁਝਾਰੂ ਸਿੰਘੜੀ ਤਿਆਰ ਬਰ ਤਿਆਰ। ਬੀਬੀ ਦੀ ਸੇਵਾ ਲਗਾਏ ਜਾ ਬੀਬੀ, ਕਾਰਜ ਕਰ, ਸੇਵਾ ਕਰ ਤੇਰੇ ਵੀਰ ਜੀ ਜੁਝਾਰ ਸੈਂਤੀ ਸਿੰਘ, ਤਿੰਨ ਪਿਆਰੇ, ਟੋਟਲ ਬਿਆਲੀ ਮੈਦਾਨੇ ਜੰਗ ਚ ਸ਼ਹਾਦਤ ਦਾ ਜਾਮ ਪ੍ਰਾਪਤ ਕਰਕੇ ਉਹਨਾਂ ਦਾ ਸੰਸਕਾਰ ਕਰ। ਸਰੀਰ ਨਹੀਂ ਰੁਲਣੇ ਚਾਹੀਦੇ, ਵਗਿਆ ਨਹੀਂ ਹੋਣੇ ਚਾਹੀਦੇ। ਇੱਕ ਇੱਕ ਸਿੰਘ ਮੈਨੂੰ ਪੁੱਤਰਾਂ ਤੋਂ ਵੱਧ ਪਿਆਰਾ ਹੈ।
ਅੰਬਾਰ ਸ਼ਹੀਦਾਂ, ਗੱਜੇ ਸ਼ਹੀਦਾਂ, ਵੱਡੇ ਚਿਖਾ ਤਿਆਰ ਕਰ। ਇਹ ਗੱਲ ਚੇਤੇ ਰੱਖਣਾ ਬੀਬੀ, ਜਿੱਥੇ ਸਾਰਿਆਂ ਦੇ ਸਰੀਰ ਰੱਖਣੇ, ਅਗਨੀ ਦਿਖਾਣੀ ਹੈ। ਸਿੰਘਾਂ ਵਾਲੀ ਵੱਡੀ ਕਰੜੀ ਸੇਵਾ ਦਿੱਤੀ ਹੈ। ਕਿਹਾ ਕਿ ਮੇਰੇ ਜਰਨੈਲ ਬਾਬਾ ਜੀ ਸੀ ਧਰਮ ਦੇ ਭਰਾ, ਬਚਪਨ ਦੇ ਮਿੱਤਰ, ਫੌਜਾਂ ਦੇ ਕਮਾਂਡਰ, ਮੇਰੀ ਦਿੱਲੀ ਚਾਹ ਉਹਨਾਂ ਦੀ ਯਾਦਗਾਰ ਲੈਦਾ ਰੱਖਣੀ ਹੈ। ਜਿਸ ਜਗ੍ਹਾ ਦੇਹ ਹੋਏਗੀ ਪੋਸ਼ਾਕਾ ਮੇਰਾ ਪਹਿਨਿਆ ਹੋਗਾ, ਸੀਸ ਨਹੀਂ ਹੋਗਾ, ਨਿਸ਼ਾਨੀਆਂ ਦੱਸੀਆਂ। ਜਿਸ ਜਗ੍ਹਾ ਸਰੀਰ ਪਿਆ, ਸਰੀਰ ਤੁਹਾਡੇ ਤੋਂ ਉਠਾਇਆ ਨਹੀਂ ਜਾਣਾ, ਭਾਰੀ ਨਹੀਂ ਸੀ। ਗੁਰੂ ਸਾਹਿਬ ਦੇ ਬਚਨ ਹੈ ਕਿ ਮੇਰੇ ਜਰਨੈਲ ਦਾ ਅੰਗੀਠਾ ਲਹਿਦਾ ਰੱਖਣਾ ਹੈ। ਮੇਰੀ ਦਿਲੀ ਇੱਛਾ ਹੈ ਮੈਂ ਉਹਨਾਂ ਦੀ ਯਾਦਗਾਰ ਲਹਿਦਾ ਰੱਖਣੀ। ਆਉਂਦੇ ਸਮੇਂ 'ਚ ਮੇਲੇ ਲੱਗਣਗੇ, ਵੱਡਾ ਜੱਸ ਸਿੰਘ ਅਮਰ ਕਾਲਨਾਮਾ ਗੁਰਮਤਿ ਸਾਰ ਸੰਪੂਰਨ ਉੜ ਗਿਆ, ਯਾਤਰਾਵਾਂ ਸਫਲ ਉੜ ਗਿਆ, ਵਰ ਹੋਆ ਇਸ ਸਥਾਨ ਨੂੰ ਵਰ ਦਿੱਤਾ। ਚਮਕੌਰ ਸਾਹਿਬ ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ ਜਦ ਤੱਕ ਤੁਸੀਂ ਸਥਾਨ ਦੇ ਦਰਸ਼ਨ ਨਾ ਕਰ ਲਏ। ਗੁਰੂ ਸਾਹਿਬ ਦੇ ਬਚਨ ਹੈ, ਬੀਬੀ ਨੂੰ ਦਿੱਤਾ ਥਾਪੜਾ ਜਾਂ ਬੀਬੀ ਕਾਰਜ ਕਰ, ਸਤਿਗੁਰੂ ਭਲੀ ਕਰਨਗੇ। ਪਾਤਸ਼ਾਹ ਮਾਛੀਵਾੜੇ ਦੇ ਜਕਲਾਵਾ ਚਾਲੇ ਪਾ ਗਏ। ਇਹ ਅੱਠ ਪੋਹ ਦਰਮਿਆਨੀ ਰਾਤ ਦੀ ਘਟਨਾ, ਨੌ ਪੁਰੂ ਦਿਨ ਚੜ੍ਹੇ, ਇੱਕ ਪਾਸੇ ਸੱਤ ਅੱਠ ਲੱਖ ਮੁਗਲ, ਇੱਧਰ Baba jivan Singh ji ਸਵਾ ਲੱਖ। ਜਿੱਦਾਂ ਝੰਡਾ ਕਿਸ ਨਿਸ਼ਾਨ ਝੁਲਾਇਆ, ਮੋਰਚਾ ਬਣਾਇਆ, ਫੈਸਲਾ ਕੋਈ ਜੰਗ ਲੜਨੀ ਹੈ। ਗੁਰੂ ਸਾਹਿਬ ਵੱਲੋਂ ਬਖਸ਼ੇ ਤੀਰ, ਦੋ ਰਫਲਾਂ ਨਾਗਣ ਚ ਭਾਗੜੀ ਚਲਾਉਂਦੇ, ਰਣਜੀਤ ਨਗਾਰਾ ਵਜਾਉਂਦੇ, ਅੱਠ ਘੰਟੇ ਲੋਹੇ ਦੇ ਚੰਨ ਚਬਾਤੇ, ਗੜ੍ਹੀ ਦੇ ਨੇੜੇ ਕਿਸੇ ਨੂੰ ਫਰਕਣ ਦਿੱਤਾ, ਆਖਰੀ ਦਮ ਤੱਕ ਲੜੇ ਹੈ। ਜੈਤੇ ਸਰਬਉੱਤਮ ਧਰਮ ਜੋ ਜੂਝਨ ਵਿੱਚ ਮੈਦਾਨ, ਜੋ ਰਣ ਤੇ ਮੁਖ ਵੇਰ ਹੈ ਖੋਵੇ ਦੀਨ ਮਾਨ, ਹੇ ਸਤਿਗੁਰੂ ਕਾਰਨ ਕਰਨ ਹੇ ਵਰ ਦੀਜੈ ਮੋਹੇ, ਡੰਕ ਵਜਾਉ ਜੀਤ ਕਾ ਤੋ ਮੁਖ ਪੇਖੂ ਤੇ ਆਖਰੀ ਦਮ ਤੱਕ ਲੜੇ ਹੈ। ਸਵਾ ਲੱਖ ਸੇ ਇੱਕ ਲੜਾਊ ਤਵੈ ਗੋਬਿੰਦ ਸਿੰਘ ਨਾਮ ਕਾਮ ਦੇ ਬਾਗ ਬੁਰਾ ਕਰਦਾ। Baba ji ਦੀ ਸ਼ਹਾਦਤ ਹੋਈ ਹੈ। ਸ਼ੀਸ਼ ਕਲਮ ਕੀਤਾ ਸੂਬਾ ਸਰਹੰਦ ਵਜੀਦੇ ਨੇ ਕਿ ਗੋਬਿੰਦ ਸਿੰਘ ਮਾਰ ਲਿਆ। ਵੱਡੇ ਨਾਂ ਦੇ ਪ੍ਰਾਪਤੀ ਲਈ ਕਲਗੀ ਸਮੇਂ ਸ਼ੀਸ਼ ਲੈ ਕੇ ਦਿੱਲੀ ਵੱਲ ਦੌੜਿਆ ਕਿ ਰਾਜਾ ਖੁਸ਼ ਹੋ ਜਾਊਗਾ, ਜਗੀਰਾਂ ਜਾਇਦਾਦਾਂ ਤੇ। ਜਦੋਂ ਮੁਹੀਉੱਦੀਨ ਮੁਹੰਮਦ ਅਬੂ ਜ਼ਫਰ ਔਰੰਗਜ਼ੇਬ ਦਿੱਲੀ ਦਰਬਾਰ ਦੇ ਵਿੱਚ ਉਹਦਾ ਦਰਬਾਰ ਸਜਿਆ, ਸ਼ੀਸ਼ ਲੈ ਕੇ ਪੇਸ਼ ਕੀਤਾ ਨਾ ਸੂਬਾ ਸਰਹੰਦ ਵਜੀਦੇ ਨੇ, ਕਹਿੰਦਾ ਕਿ ਜਹਾਂਪਨਾਹ, ਸੁਣਨ ਵਾਲੀ ਬਾਤ ਆ ਬਾਈ, ਇਕਾਗਰਤਾ ਬਣਾ ਕੇ ਰੱਖੋ ਪਿਆਰਿਓ। ਕਹਿੰਦਾ ਕਿ ਜਹਾਂਪਨਾਹ, ਮੈਂ ਤੁਹਾਡਾ ਸਭ ਤੋਂ ਵੱਡਾ ਜਾਨੀ ਦੁਸ਼ਮਣ ਗੋਬਿੰਦ ਚਮਕੌਰ ਦੀ ਗੜ੍ਹੀ ਦੇ ਅੰਦਰ ਮੈਂ ਆਪਣੀ ਤਲਵਾਰ ਦੇ ਇੱਕੋ ਹੀ ਵਾਰ ਦੇ ਨਾਲ ਉਹਦਾ ਸਰ ਲਾਹ ਕੇ ਉਹ ਮਾਰਿਆ, ਇਹ ਉਹਦਾ ਕੱਟਿਆ ਸੀ ਤੁਹਾਡੇ ਸਾਨੂੰ ਪੇਸ਼ ਕਰਦਾ, ਇਹ ਗੋਬਿੰਦ ਦਾ ਕੱਟਿਆ ਸੀ, ਤੋਹਫਾ ਕਬੂਲ ਕਰੋ। ਤਾਂ ਔਰੰਗਜ਼ੇਬ ਦੀ ਲੜਕੀ ਜਾਬੁਨਿਸਾ ਕਹਿੰਦੀ ਕਿ ਅੱਬਾ ਜਾਨ, ਤੁਹਾਨੂੰ ਭੁਲੇਖਾ ਲੱਗਿਆ, ਇਹ ਸ਼ੀਸ਼ ਗੁਰੂ ਗੋਬਿੰਦ ਦਾ ਨਹੀਂ ਹੈ, ਇਹ ਭਾਈ ਜੈਤਾ ਜੀ ਦਾ ਸ਼ੀਸ਼ ਹੈ, ਜਿਹੜੇ ਗੁਰੂ ਗੋਬਿੰਦ ਦੇ ਬਚਪਨ ਦੇ ਮਿੱਤਰ ਹੈ। ਇਹਨਾਂ ਨੂੰ ਮੈਂ ਮਿਲੀ ਸਾਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੀਸ਼ ਲੈਣ ਆਏ ਸੀ, ਉਦੋਂ ਮੈਂ ਮਿਲੀ ਸਾਂ ਇਹਨਾਂ ਨੂੰ, ਮੈਂ ਜਾਣਕਾਰ ਇਹਨਾਂ ਨੂੰ ਜਾਣਦੀ ਹਾਂ, ਉਹਨਾਂ ਦਾ ਕੱਟਿਆ ਸ਼ੀਸ਼ ਹੈ। ਤੁਹਾਨੂੰ ਭੁਲੇਖਾ ਲੱਗਿਆ, ਤੁਸੀਂ ਅੱਜ ਵੀ ਹਾਰ ਗਏ, ਤੁਹਾਡੀ ਦਸ ਲੱਖ ਸ਼ਾਹੀ ਫੌਜ ਅੱਜ ਵੀ ਹਾਰ ਗਈ। ਉਹ ਗੋਬਿੰਦ ਰੱਬ ਦਾ ਬੰਦਾ ਚੜ੍ਹਦੀ ਕਲਾ 'ਚ ਅੱਜ ਵੀ ਕਿਤੇ ਨੀਚੇ ਕਰ ਆਪਣੀ ਜੀਤ ਕਰਦੇ ਜੈਕਾਰੇ ਛੱਡਦਾ ਵਾ, ਜਿੱਤ ਗਿਆ ਚਾਲੀ ਪੰਤਾਲੀ ਸਿੰਘਾਂ ਦੇ ਨਾਲ, ਇੰਨਾ ਜਰਨੈਲਾਂ ਕਰਕੇ ਜਿਹਦਾ ਸ਼ੀਸ਼ ਹੈ ਉਹ ਗੁਰੂ ਗੋਬਿੰਦ ਅੱਜ ਵੀ ਜਿੱਤ ਗਿਆ, ਪਰ ਤੁਸੀਂ ਹਾਰ ਗਏ ਔਰ ਤੁਹਾਡਾ ਇਹ ਵਜ਼ੀਰ ਵੀ ਹਾਰ ਗਿਆ, ਝੂਠ ਬੋਲਦਾ, ਮਿਸਗਾਈਡ ਕਰਦਾ। ਔਰ ਗੁਰੂ ਪਿਆਰਿਓ, ਇੱਥੇ ਦੇਹ ਦਾ ਸਤਿਕਾਰ ਬੀਬੀ ਸ਼ਾਨ ਗੁਰਦੁਆਰਾ ਗੁਰੂ ਸਾਹਿਬ ਦੇ ਬਚਨਾਂ ਨਾਲ ਗੜ੍ਹੀ ਦੇ ਸੁਬਰਜਿਤ ਸਰੀਰ ਪਿਆ ਸੀ Baba ji ਦਾ, ਇੱਥੇ ਲੱਕੜ ਬਾਲਣ ਲੈ ਕੇ ਬੀਬੀ ਸ਼ਾਨ ਕੌਰ ਨੇ ਸੰਸਕਾਰ ਕੀਤਾ ਹੈ ਔਰ ਬਾਕੀ ਸਿੰਘਾਂ ਸਾਹਿਬਜ਼ਾਦਾ ਪਿਆਰਿਆਂ ਦਾ ਖੁੱਲੇ ਮੈਦਾਨ 'ਚ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਾਲੇ ਸੰਸਕਾਰ ਹੋਇਆ ਹੈ। ਆਪ ਜੀ ਖੂਹੀ ਸਾਹਿਬ ਦਰਸ਼ਨ ਕਰਿਓ ਜੀ।
ਹਜ਼ਾਰਾਂ ਖੂਹੀਆਂ ਪੰਜਾਬ ਦੇ ਅੰਦਰ, ਪਰ ਇਸ ਖੂਹੀ ਸਾਹਿਬ ਬੜੀ ਪਵਿੱਤਰ ਹੈ, ਭਾਗਾਂ ਵਾਲੀ ਹੈ, ਕਿਉਂਕਿ ਹਫਤਾ ਦਸ ਦਿਨਾਂ ਤੋਂ ਭੁੱਖੇ ਪਿਆਸੇ ਸਿੰਘਾਂ ਨੂੰ ਅੰਮ੍ਰਿਤ ਜਲ ਛਕਣ ਨੂੰ ਮਿਲਿਆ। ਇਹ ਡੋਲ ਗੁਰੂ ਸਾਹਿਬ ਦੇ ਹੱਥਾਂ ਦਾ, ਇਹ ਡੋਲ ਦੇ ਨਾਲ ਗੁਰੂ ਸਾਹਿਬ ਨੇ ਆਪਣੇ ਹੱਥੀਂ ਜਲ ਕੱਢਿਆ, ਜਲ ਛਕਿਆ, ਜਲ ਅੰਮ੍ਰਿਤ ਹੋ ਗਿਆ, ਆਪ ਛਕਿਆ, ਸਿੰਘਾਂ ਨੂੰ ਛਕਾਇਆ। ਇੱਕ ਇੱਕ ਸਿੰਘ ਨੇ ਅੰਮ੍ਰਿਤ ਜਲ ਛਕਿਆ, ਭੁੱਖ ਪਿਆਸ ਮਿਟਾਈ, ਜੰਗ ਲੜੀ। ਗੁਰੂ ਪਿਆਰਿਓ, ਇਸ ਸਥਾਨ ਦੀ ਬਹੁਤ ਵੱਡੀ ਮਹਾਨਤਾ ਹੈ। ਸ਼ਹੀਦ ਸਿੰਘ ਇੱਥੇ ਹਾਜ਼ਰ ਨਾਜ਼ਰ ਰਹਿੰਦੇ ਆ। ਇੱਥੇ ਕੀਤੀ ਅਰਦਾਸ ਮੁਕੰਮਲ ਹੁੰਦੀ ਆ, ਮਨ ਇੱਛਾ ਫਲ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ। ਇੱਥੇ ਕੀਤੀਆਂ ਸੇਵਾਵਾਂ ਰੰਗ ਭਾਗ ਲੈ ਕੇ ਆਉਂਦੀਆਂ। ਇਹ ਦਾਸ ਦਾ ਅਜ਼ਮਾਇਆ ਨਿੱਜੀ ਤਜਰਬਾ ਹੈ। ਗੁਰੂ ਸਾਹਿਬ ਦੇ ਬਚਨ ਹੈ, ਚਮਕੌਰ ਸਾਹਿਬ ਦੀ ਯਾਤਰਾ ਤਾਂ ਮੁਕੰਮਲ ਨਹੀਂ ਹੁੰਦੀ, ਛੇ ਗੁਰੂ ਘਰ ਹੋਰ ਹੈ ਜਦ ਤੱਕ ਤੁਸੀਂ ਇਸ ਸਥਾਨ ਦੇ ਦਰਸ਼ਨ ਨਾ ਕਰ ਲਏ। ਗੁਰੂ ਸਾਹਿਬ ਦੇ ਬਚਨ, ਉਹਨਾਂ ਦੇ ਬਚਨਾਂ ਨਾਲ ਇਹ ਸਥਾਨ ਪ੍ਰਗਟ ਹੋਇਆ। ਇਹ ਸਥਾਨ ਕੋਈ ਅੱਜ ਕਿਸੇ ਕਿਸੇ ਸੰਸਥਾ ਦੇ ਨਹੀਂ, ਲੋਕਲ ਮੈਨੇਜਮੈਂਟ ਕਮੇਟੀ ਸੇਵਾ ਸੰਭਾਲ ਕਰਦੀ ਪਿਆਰਿਓ ਸੰਗਤ ਦੇ। ਸੋ ਇਹਨਾਂ ਗੁਰੂ ਘਰ ਦੀ ਕੋਈ ਨਿੱਜੀ ਪ੍ਰਾਪਰਟੀ ਨਹੀਂ, ਨਾ ਕੋਈ ਬਾਹਰੋਂ ਇਨਕਮ ਹੈ। ਜੋ ਸੰਗਤਾਂ ਸਾਹਿਬ ਦੀਆਂ ਦਸਵੰਧ ਕੱਢਦੀਆਂ, ਸੰਗਤ ਦੇ ਸਹਿਯੋਗ ਨਾਲ ਸੱਤ ਮੰਜ਼ਿਲਾ ਇਮਾਰਤ ਬਣੀ ਹੈ। ਹੁਣ ਵੱਡਾ ਕਾਰਜ ਲੰਗਰ ਹਾਲ ਦੀ ਉਸਾਰੀ ਦਾ ਚੱਲਦਾ ਪਿਆਰ ਵਾਲਿਓ। ਕਾਰ ਸੇਵਾ ਹਿੱਸਾ ਪਾਉਣਾ, ਗੁਰੂ ਘਰ ਦੀਆਂ ਸਿੱਧਾ ਸੀਗਾ ਤੇ ਖੁਸ਼ੀਆਂ ਪ੍ਰਾਪਤ ਕਰਨੀ, ਪ੍ਰਸ਼ਾਦ ਲੈ ਕੇ ਜਾਣਾ। ਬੇਨਤੀ ਹੈ, ਪ੍ਰਸ਼ਾਦ ਲੈ ਕੇ ਜਾਣਾ ਭਾਈ, ਕਿਸੇ ਨੇ ਖਾਲੀ ਹੱਥ ਨਹੀਂ ਜਾਣਾ। ਆਪ ਜੀ ਦੇ ਘਰਾਂ 'ਚ ਰੱਬ ਬਾਣੀ ਦਾ ਪ੍ਰਕਾਸ਼ ਹੋਵੇ, ਦੁੱਖਾਂ ਕਿੱਸਾ ਨਾ ਹੋਵੇ। ਭਾਈ ਭੁੱਲ ਚੁੱਕ ਦੀ ਖਿਮਾ ਕਰੋ, ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ। ਲਓ ਜੀ, ਪ੍ਰਸ਼ਾਦ ਲੈ ਕੇ ਜਾਣਾ ਭਾਈ ਸਾਰਿਆਂ ਨੇ, ਬੇਨਤੀ ਹੈ। ਬੇਅੰਤ ਮਾਇਆ ਲੰਗਰ ਹਾਲ ਦੀ ਉਸਾਰੀ ਲਈ ਸੇਵਾ ਆਈ ਹੈ। ਜਿਹਨਾਂ ਖਜ਼ਾਨੇ ਚੋਂ ਮਾਇਆ ਆਈ ਹੈ, ਵਾਹਿਗੁਰੂ ਨਾਮ ਆਪ ਜਾਣੇ ਜਾਣਾ। ਘਰਾਂ 'ਚ ਨਾਮ ਬਾਣੀ ਦਾ ਪ੍ਰਕਾਸ਼ ਹੋਵੇ, ਦੁੱਖਾਂ ਕਿੱਸਾ ਨਾਸ ਹੋਵੇ, ਮਹਾਰਾਜ ਚੜ੍ਹਦੀ ਕਲਾ ਕਰ। ਲਓ ਜੀ, ਪ੍ਰਸ਼ਾਦ ਲੈ ਕੇ ਜਾਣਾ ਭਾਈ ਸਾਰਿਆਂ ਨੇ। ਸੋ ਬਹੁਤ ਧੰਨਵਾਦ ਇੱਥੇ ਪਹੁੰਚਣ ਦੇ। ਲੁਧਿਆਣੇ ਦੀ ਸੰਗਤ ਪਹੁੰਚੀ ਹੈ, ਜੋ ਬੱਗਾ ਜੀ ਹੋਰੇ, ਜੋ ਕਿ ਹਰ ਸਾਲ ਐਸੇ ਤਰ੍ਹਾਂ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਾਉਂਦੇ। ਮੈਂ ਉਹਨਾਂ ਦੇ ਫਾਦਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਵੀ ਸਰਪਾਉ ਦੀ ਬਖਸ਼ਿਸ਼ ਲੈਣਗੇ। ਸੋ ਗੁਰਦੁਆਰਾ ਸਾਹਿਬ ਵੱਲੋਂ ਲਓ ਜੀ, ਆਓ ਭਾਈ, ਮਹਾਰਾਜ ਚੜ੍ਹਦੀ ਕਲਾ ਕਰ। ਬੇਅੰਤ ਮਾਇਆ ਖਜ਼ਾਨੇ ਭਰਪੂਰ, ਯਾਤਰਾ ਸਫਲ ਹੋਵੇ। ਚੱਲਿਆ ਹੈ ਕਦਾ ਕਦਾ ਮਹਾਰਾਜ ਲੇਖੇ ਲਾਉਣ ਤੋਂ ਭੇਟਾ ਪ੍ਰਵਾਨ ਹੋਵੇ, ਪ੍ਰਵਾਨ ਸੇਵਕਾਂ ਦੀ ਸੇਵਾ। ਇੱਕ ਮਿੰਟ, ਇੱਕ ਮਿੰਟ, ਬਸ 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 ਬਸ। ਵਾਹਿਗੁਰੂ। ਜੈਕਾਰੇ ਬੁਲਾਵੇ ਫਤਿਹ ਭਾਵ ਸਿੰਘ ਨਿਹਾਲ ਜੀ ਸ਼੍ਰੀ Baba ji ਸੀ ਮਹਾਰਾਜ ਚਰਨ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਜਾਵੇ, ਚੜ੍ਹਦੀ ਕਲਾ ਜਾਵੇ। ਸਤਿ ਸ੍ਰੀ ਅਕਾਲ। ਗੁਰਪੁਰਖ ਕੋਲ ਦੇਗ ਤੇਗ ਫਤਿਹ। ਗੁਰੂ ਪੰਥ ਗੁਰੂ ਗ੍ਰੰਥ ਗੁਰੂ ਪੰਥ ਖਾਲਸੇ ਦੇ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਆ ਜਾ।